ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਰਾਤ ਦਾ ਸਮਾਂ, ਸਾਈਕਲ ਤੇ ਸਾਹਮਣੇ ਤੋਂ ਇੱਕ ਚੋਰ ਆ ਰਿਹਾ ਹੈ, ਜਿਸ ਨੇ ਆਪਣਾ ਸਾਈਕਲ ਇੱਕ ਦੁਕਾਨ ਦੇ ਅੱਗੇ ਰੋਕ ਲਿਆ ਤੇ ਆਉਂਦਿਆਂ ਸਾਰ ਸਾਈਕਲ ਨੂੰ ਸਟੈਂਡ ਤੇ ਲਾ ਲਿਆ ਤੇ ਦੇਖਦੇ ਹੀ ਦੇਖਦੇ ਮੁਲਜ਼ਮ ਸਾਈਕਲ ਤੇ ਚੜ ਜਾਂਦਾ ਹੈ, ਜਿਸ ਤੋਂ ਬਾਅਦ ਚੋਰ ਨੇ ਦੁਕਾਨ ਦੇ ਬਾਹਰ ਲੱਗੇ ਇੱਕ ਵੱਡੇ ਬੱਲਬ ਨੂੰ ਉਤਾਰ ਲਿਆ ਤੇ ਨਾਲ ਹੀ ਆਪਣੀ ਜੇਬ ਚੋਂ ਇੱਕ ਛੋਟਾ ਬੱਲਬ ਉਸ ਹੋਲਡਰ ਤੇ ਚੜਾ ਦਿੱਤਾ। ਇਹ ਕਾਰਾ ਕਰ ਜਨਾਬ ਜੀ ਸਾਈਕਲ ਤੋਂ ਉਤਰ ਗਏ ਤੇ ਫਿਰ ਇਹ ਕਾਂਡ ਕਰ ਸਾਈਕਲ ਨੂੰ ਪੁੱਠਾ ਮੋੜ ਲਿਆ ਤੇ ਸਾਈਕਲ ਨੂੰ ਆਪਣੇ ਘਰ ਵੱਲ ਨੂੰ ਪਾ ਲਿਆ। ਜਨਾਬ ਜੀ ਰੋੜ ਕੇ ਹੀ ਸਾਈਕਲ ਨੂੰ ਆਪਣੇ ਘਰ ਵੱਲ ਨੂੰ ਲੈ ਗਏ, ਪਰ ਇਸ ਚੋਰ ਨੇ ਇਹ ਨਹੀਂ ਸੋਚਿਆ ਸੀ ਕਿ ਉਸ ਦਾ ਇਹ ਪੂਰਾ ਕਾਰਨਾਮਾ ਸੀਸੀਟੀਵੀ 'ਚ ਕੈਦ ਹੋ ਜਾਵੇਗਾ। ਚੋਰੀ ਦੀਆਂ ਇਹ ਅਜੀਬੋ-ਗਰੀਬ ਤਸਵੀਰਾਂ ਸੋਸ਼ਲ ਮੀਡੀਆ ਤੇ ਹੁਣ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਵਾਇਰਲ ਹੋ ਰਹੀਆਂ ਇਹ ਤਸਵੀਰਾਂ ਸ਼੍ਰੀ ਮੁਕਤਸਰ ਸਾਹਿਬ ਦੇ ਜਲਾਲਾਬਾਦ ਰੋਡ ਫਾਟਕ ਦੀਆਂ ਦੱਸੀਆਂ ਜਾ ਰਹੀਆਂ ਨੇ। ਅਜੇ ਤੱਕ ਇਸ ਮਾਮਲੇ ਨੂੰ ਲੈ ਕੇ ਕਿਸੇ ਦਾ ਵੀ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਸਾਹਮਣੇ ਆਈਆਂ ਇਹ ਤਸਵੀਰਾਂ ਸਥਾਨਕ ਲੋਕਾਂ 'ਚ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ।